ਸਤਿ ਸ੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਟਾਈਗਰ ਪੰਜਾਬ ਨਿਊਜ਼ ਤੇ ਮੈਂ SATNAM SINGH. ਪੁਲ ਬਣਾਉਣ ਵਾਲੇ ਠੇਕੇਦਾਰ ਵੱਲੋਂ ਵੱਧ ਮੁਨਾਫਾ ਬਚਾਉਣ ਦੇ ਚੱਕਰ ਵਿੱਚ ਘਟੀਆ ਸੜਕ ਬਣਾ ਦਿੱਤੀ। ਨਵੀਂ ਬਣੀ ਸੜਕ ਪੂਰੇ 15 ਦਿਨਾਂ ਤੋਂ ਬਾਅਦ ਹੋਈ ਟੁੱਟਣੀ ਸ਼ੁਰੂ। ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਅਧੀਨ ਆਉਂਦੇ ਪਿੰਡ ਚੱਕ ਗਾਂਧਾ ਸਿੰਘ ਵਾਲਾ ਵਿਖੇ ਸੂਬਾ ਸਰਕਾਰ ਵੱਲੋਂ ਸਰਹੰਦ ਫੀਡਰ ਨਹਿਰ ਅਤੇ ਰਾਜਸਥਾਨ ਵਾਲੀ ਨਹਿਰ ਉੱਪਰ ਕੇਂਦਰ ਸਰਕਾਰ ਵੱਲੋਂ ਬਾਕੀ ਪੁਲਾਂ ਦੀ ਤਰ੍ਹਾਂ ਇਸ ਪੁਲ ਦਾ ਵੀ ਨਿਰਮਾਣ ਕੀਤਾ ਗਿਆ। ਕੰਪਨੀ ਵੱਲੋਂ ਪੁਲ ਨੂੰ ਤਿਆਰ ਕਰਨ ਵਾਸਤੇ ਇੱਕ ਠੇਕੇਦਾਰ ਨੂੰ ਠੇਕਾ ਦਿੱਤਾ ਗਿਆ ਸੀ। ਠੇਕੇਦਾਰ ਵੱਲੋਂ ਵੱਧ ਮੁਨਾਫਾ ਬਚਾਉਣ ਵਾਸਤੇ ਪੁਲ ਨਾਲ ਸੰਬੰਧਿਤ ਸੜਕ ਬਣਾਉਣ ਸਮੇਂ ਘਟੀਆ ਮਟੀਰੀਅਲ ਅਤੇ ਲਾਪਰਵਾਹੀ ਵਰਤਣ ਕਰਕੇ 15 ਦਿਨ ਪਹਿਲਾਂ ਬਣੀ ਸੜਕ ਟੁੱਟ ਜਾਣ ਦਾ ਮਾਮਲਾ ਸਾਹਮਣੇ ਆਇਆ ਹੈ। ਦੱਸਿਆ ਜਾਂਦਾ ਹੈ ਕਿ ਉਕਤ ਦੱਸੇ ਅਨੁਸਾਰ ਨਵੇਂ ਬਣੇ ਪੁਲ ਨਜ਼ਦੀਕ ਲਿੰਕ ਸੜਕ ਬਰੀਵਾਲਾ ਤੋਂ ਚੱਕ ਗਾਂਧਾ ਸਿੰਘ ਵਾਲਾ ਤੋਂ ਕਰੀਬ 2 ਦਰਜਨ ਪਿੰਡਾਂ ਨੂੰ ਬਰੀਵਾਲਾ ਅਤੇ ਸਾਦਿਕ ਅਤੇ ਸ੍ਰੀ ਮੁਕਤਸਰ ਸਾਹਿਬ ਨੂੰ ਆਉਣ ਅਤੇ ਜਾਣ ਵਾਲਾ ਰਸਤਾ ਹੈ, ਜੋ ਕਿ ਠੇਕੇਦਾਰ ਵੱਲੋਂ ਇਸ ਸੜਕ ਰਸਤੇ ਨੂੰ ਘਟੀਆ ਮਟੀਰੀਅਲ ਅਤੇ ਵੱਧ ਮੁਨਾਫਾ ਬਚਾਉਣ ਲਈ ਤਿਆਰ ਕੀਤਾ ਗਿਆ ਹੈ, ਜਿਸ ਕਾਰਨ ਆਉਣ ਵਾਲੇ ਸਮੇਂ ਦੌਰਾਨ ਉਕਤ ਦੱਸੇ ਪਿੰਡਾਂ ਦੇ ਲੋਕਾਂ ਨੂੰ ਕਰਨਾ ਪਵੇਗਾ ਭਾਰੀ ਮੁਸ਼ਕਲਾਂ ਦਾ ਸਾਹਮਣਾ। ਦੂਸਰੇ ਪਾਸੇ ਇਸ ਸੰਬੰਧੀ ਸੜਕ ਬਣਾਉਣ ਵਾਲੇ ਠੇਕੇਦਾਰ ਊਤਮ ਸਿੰਘ ਨਾਲ ਗੱਲ ਕੀਤੀ ਤਾਂ ਉਹਨਾਂ ਵੱਲੋਂ ਮੁੜ ਤੋਂ ਸੜਕ ਨੂੰ ਦੁਬਾਰਾ ਬਣਾਉਣ ਦਾ ਭਰੋਸਾ ਦਿੱਤਾ ਗਿਆ। ਮੰਡੀ ਬਰੀਵਾਲਾ ਤੋਂ ਪੱਤਰਕਾਰ ਪ੍ਰਦੀਪ ਕੁਮਾਰ ਦੀ ਵਿਸ਼ੇਸ਼ ਰਿਪੋਰਟ। ਧੰਨਵਾਦ। ਅਕਾਲ ਜੀ, ਤੁਸੀਂ ਦੇਖ ਰਹੇ ਹੋ ਟਾਈਗਰ ਪੰਜਾਬ ਨਿਊਜ਼ ਤੇ ਮੈਂ SATNAM SINGH. ਅਸੀਂ ਇਸ ਵੇਲੇ ਪਿੰਡ ਚੱਕ ਗਾਂਧਾ ਸਿੰਘ ਵਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਵਿਖੇ ਮੌਜੂਦ ਹਾਂ, ਜਿੱਥੇ ਕਿ ਇੱਕ ਮਹਿਕਮੇ ਵੱਲੋਂ ਨਹਿਰਾਂ ਦੇ ਪੁਲਾਂ ਦਾ ਨਿਰਮਾਣ ਕੀਤਾ ਗਿਆ ਹੈ ਸਰਕਾਰ ਵੱਲੋਂ ਠੇਕੇਦਾਰ ਦੇ ਥਰੂ। ਉੱਥੇ ਕੀ ਕੀਤਾ ਗਿਆ ਹੈ ਜੀ, ਜਿਹੜੀ ਅੱਜ ਅਸੀਂ ਤੁਹਾਨੂੰ ਪਤਾ ਵੀ ਹਰ ਸਮੇਂ ਜਿਹੜੀ ਨਵੀਂ ਤੋਂ ਨਵੀਂ ਚੀਜ਼ ਲੋਕਾਂ ਦੇ ਸਾਹਮਣੇ ਲਿਆਉਣ ਦੀ ਕੋਸ਼ਿਸ਼ ਕਰਦੇ ਆ ਕਿ ਕਿਸ ਤਰ੍ਹਾਂ ਕਾਲਾ ਬਾਜ਼ਾਰੀ ਕਰ ਕਰਕੇ ਸਰਕਾਰ ਦਾ ਤੇ ਲੋਕਾਂ ਦਾ ਜਿਹੜਾ ਉਹ ਨੁਕਸਾਨ ਕਿਸ ਤਰ੍ਹਾਂ ਸਵਾਰਥੀ ਲੋਕਾਂ ਵੱਲੋਂ ਕੀਤਾ ਜਾ ਰਿਹਾ ਹੈ।
ਗੱਲ ਇਹ ਕਰਨ ਜਾ ਰਹੇ ਆ ਜੀ, ਇੱਥੇ ਇੱਕ ਪੁਲ ਤੋਂ ਉੱਤਰਦੀ ਲਹਿੰਦੇ ਨੂੰ ਸੜਕ ਬਣਾਈ ਸੀਗੀ ਤੇ ਉਹ ਸੜਕ ਬਣਾਈ ਨੂੰ ਅਜੇ 15 ਦਿਨ ਹੋਏ ਆ, ਜਿਹੜੀ ਉਹ ਸੜਕ ਟੁੱਟਣੀ ਸ਼ੁਰੂ ਹੋ ਗਈ ਆ। ਹੁਣ ਮੈਂ ਆਪਣੇ ਕੈਮਰਾਮੈਨ ਨੂੰ ਕਹੂੰਗਾ ਵੀ ਪੂਰੀ ਬਰੀਕੀ ਨਾਲ ਨਾ ਜਿਹੜਾ ਇਹ ਪਬਲਿਕ ਗੱਲ ਕੀਤੀ ਜਾਵੇ ਵੀ ਜਿਹੜੇ ਠੇਕੇਦਾਰ ਆ ਉਹਨਾਂ ਨੇ ਆ ਇੱਥੇ ਕੀ ਘਪਲੇ ਕੀਤੇ। ਆਹ ਦੇਖਿਆ ਜਾਵੇ ਤਾਂ ਹੱਥ ਦੇ ਨਾਲ ਸੜਕ ਟੁੱਟਦੀ ਜਾ ਰਹੀ ਹੈ ਜੀ। ਇਸ ਦੇ ਨਾਲ ਨਾਲ ਜਿੱਥੇ ਜਿੱਥੇ ਵੀ ਅੱਗੇ ਕੈਮਰਾਮੈਨ ਨੂੰ ਕਹਿਣਾ ਵੀ ਮੈਂ ਤੋਰ ਕੇ ਇਹ ਚੀਜ਼ਾਂ ਪਬਲਿਕ ਦੇ ਸਾਹਮਣੇ ਲਿਆਂਦੀਆਂ ਜਾਣ ਵੀ ਲੋਕਾਂ ਦਾ ਪੈਸਾ, ਟੈਕਸਾਂ ਦਾ ਪੈਸਾ ਆ ਲੋਕਾਂ ਜਿਹੜੀ ਇੱਧਰ ਦੇਖਿਆ ਜਾ ਸਕਦਾ ਜੀ। ਆਹ ਦੇਖੋ ਜੀ, ਹੱਥਾਂ ਦੇ ਨਾਲ ਜਿਹੜੀ ਉਹ ਆਹ ਪੱਟੀ ਦੀ ਜਾਂਦੀ ਆ। ਕਿ ਆਹ ਦੇਖੋ, ਜਿੰਨੀਆਂ ਉਖਲੀਆਂ ਹੈਗੀਆਂ, ਇਹ ਪੈਰਾਂ ਦੇ ਨਾਲ ਵੀ ਸੜਕ ਉਖੜਦੀ ਜਾ ਰਹੀ ਆ। ਇਸ ਸੰਬੰਧੀ ਜਿਹੜਾ ਠੇਕੇਦਾਰ ਆ, ਇਹ ਸਾਰੀ ਮਿਲੀ ਭੁਗਤ ਉੱਚ ਅਧਿਕਾਰੀਆਂ ਨਾਲ ਕਰਕੇ, ਆਹ ਦੇਖੇ ਪੈਰਾਂ ਦੇ ਨਾਲ ਸੜਕ ਉਖੜਦੀ ਆ ਜਿਹੜੀ। ਹਰ ਗੱਲ ਜਿਹੜੀ ਭੋਰਾ ਭੋਰਾ ਦਿਖਾਉਣ ਦੀ ਕੋਸ਼ਿਸ਼ ਕਰਦੇ ਆ। ਇਹ ਜਿਹੜਾ ਪੁਲ ਸੀ, ਬੜੇ ਚਿਰ ਤੋਂ ਲੰਮੀ ਡਿਮਾਂਡ ਸੀਗੀ। ਇਹ ਪੁਲ ਦੇ ਨਾਲ ਨਾਲ ਜਿਹੜੀਆਂ ਵੀ ਤੋਂ ਕੁਛ ਕੁਛ ਸੜਕਾਂ ਦੇ ਬਣਾਏ ਸੀ। ਆਹ ਦੇਖਿਆ ਜਾਵੇ ਤਾਂ ਆਹ ਦੇਖੋ ਜੀ, ਆਹ ਸੜਕ ਜਿਹੜੀ ਇਹ ਪੈਰਾਂ ਨਾਲ ਉਖੜਦੀ ਜਾ ਰਹੀ। ਇਹ ਕਿੰਨੇ ਦਿਨ ਕੱਢੂਗੀ ਤੇ ਕਿਸ ਤਰ੍ਹਾਂ ਕਰਕੇ ਪਬਲਿਕ ਦੇ ਸਿਰ ਤੋਂ ਟੈਕਸਾਂ ਰਾਹੀਂ ਵਸੂਲਿਆ ਪੈਸਾ ਜਿਹੜਾ ਵਿਕਾਸ ਦੇ ਕੰਮਾਂ ਤੇ ਲਾਉਣ ਦੀ ਬਜਾਏ ਕਿਸ ਤਰ੍ਹਾਂ ਇਹਨਾਂ ਦੇ ਆਪਣੇ ਜਿਹੜੇ ਆ ਉਹ ਢਿੱਡਾਂ 'ਚ ਗਿਆ ਚਲਾ, ਉਹ ਲੋਕਾਂ ਲਈ ਆਉਣ ਵਾਲੇ ਸਮੇਂ ਦੇ ਵਿੱਚ ਕਿੰਨੀ ਸਿਰਦਰਦੀ ਬਣਦਾ, ਇਹ ਵੀ ਦੱਸਿਆ ਜਾਊਗਾ। ਆ ਫਿਰ ਕੈਮਰਾਮੈਨ ਨੂੰ ਕਹੂੰਗਾ ਜੀ, ਆ ਬਿਲਕੁਲ ਦਿਖਾਇਆ ਜਾਵੇ। ਆ ਜਿਹੜੀ ਸੜਕ ਆ, ਇਹਦੀ ਤੁਰੰਤ ਲੋਕਾਂ ਦੀ ਡਿਮਾਂਡ ਤੇ ਗੱਲ ਕਰ ਰਹੇ ਆ ਵੀ ਕੋਈ ਬਹੁਤੀ ਉਮਰ ਹੈ ਨਹੀਂ ਗੀ ਜਿੱਥੋਂ ਸਾਨੂੰ ਇਸ ਚੀਜ਼ ਦੀ ਕੰਪਲੇਂਟ ਆਈ ਆ। ਅਗਲੇ ਪਾਸੇ ਪੁਲ ਜਿਹੜਾ ਸੀ, ਇਹਨੂੰ ਸਥਾਪਿਤ ਕੀਤਾ ਗਿਆ ਕਿ ਰਾਤ ਦੇ ਸਮੇਂ ਇੱਥੇ ਘੱਗਰ ਦਰਿਆ ਦੀ ਰੇਤੇ ਦੀ ਜਗ੍ਹਾ ਤੇ ਜਿਹੜਾ ਸੀ ਉਹ ਇੱਕ ਆਮ ਨਹਿਰਾਂ ਤੋਂ ਮਿੱਟੀ ਇਕੱਠੀ ਕਰਕੇ ਜਿਹੜੀ ਸੀ ਉਹਦਾ ਨਿਰਮਾਣ ਕੀਤਾ ਗਿਆ, ਜਿਹੜੀ ਕਿ ਉਖੜਨੀ ਸ਼ੁਰੂ ਹੋ ਚੁੱਕੀ। ਆਹ ਦੇਖਿਆ ਜਾਵੇ, ਘੱਗਰ ਰੇਤੇ ਦੀ ਜਗ੍ਹਾ ਤੇ ਅਸੀਂ ਇਸ ਵੇਲੇ ਪੁਲ ਤੇ ਮੌਜੂਦ ਆ ਜੀ। ਆਹ ਦੇਖਿਓ ਜੀ, ਜਿਹੜੀ ਸੜਕ ਮਿੱਟੀ ਨਾਲ ਬਣਾਈ ਪਈ ਹੈ, ਇਹ ਪੂਰੀ ਤਰ੍ਹਾਂ ਉਖੜਦੀ ਜਾ ਰਹੀ ਹੈ। ਇਹ ਕਿੰਨਾ ਸਮਾਂ ਕੱਢਦੀ ਹੈ। ਹੁਣ ਧਿਆਨ ਦੇਣ ਵਾਲੀ ਇਹ ਗੱਲ ਆ ਕਿ ਨਾ ਕਾਹੂ ਸੇ ਦੋਸਤੀ, ਨਾ ਕਾਹੂ ਸੇ ਬੈਰ ਵਾਲੀ ਗੱਲ, ਸਾਡੀ ਕਿਸੇ ਨਾਲ ਕੋਈ ਦੋਸਤੀ ਨਹੀਂ ਤੇ ਦੁਸ਼ਮਣੀ ਨਹੀਂ। ਸਿਰਫ ਜਿਹੜੀ ਵੀ ਗੱਲ ਪਬਲਿਕ ਦੀ ਆ, ਪਬਲਿਕ ਦੀ ਦੁੱਖ ਤਕਲੀਫ ਆ, ਉਹ ਤਾਂ ਅਸੀਂ ਆਪਣੇ ਵਚਨਬੱਧਤਾ ਨੂੰ ਦੁਹਰਾਉਂਦੇ ਹੋਏ ਜਿੱਥੇ ਵੀ ਉੱਚ ਅਧਿਕਾਰੀ ਆ ਉਹਨਾਂ ਤੱਕ ਲਿਜਾਣ ਦੀ ਕੋਸ਼ਿਸ਼ ਕਰਨੀ ਹੁੰਦੀ ਆ। ਇਸ ਕਰਕੇ ਕਾਰਵਾਈ ਕਰਨੀ ਜਾਂ ਨਾ ਕਰਨੀ, ਇਹ ਉਹਨਾਂ ਦੀ ਮਰਜ਼ੀ ਆ। ਕੈਮਰਾਮੈਨ ਪ੍ਰਦੀਪ ਕੁਮਾਰ ਦੇ ਨਾਲ ਪੱਤਰਕਾਰ SATNAM SINGH ਦੀ ਵਿਸ਼ੇਸ਼ ਰਿਪੋਰਟ। ਧੰਨਵਾਦ, ਸਤਿ ਸ੍ਰੀ ਅਕਾਲ।